ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਸੇ ਆਸ ਤੇ ਉਮੀਦ ਨਾਲ ਲੈ ਕੇ ਆਏ ਜੀ ਅੱਜ ਦੀ ਨਵੀਂ ਵੀਡੀਓ। ਵੀਡੀਓ ਲੈ ਕੇ ਜੀ ਅੱਜ ਆਪਾਂ ਗਾਂ ਦੀ ਹੈ ਜਿਹੜੀ ਧਾਰ ਕੱਢਾਂਗੇ। ਤੇ ਇਹ ਗਾਂ ਹੈਗੀ ਹੈ ਜੀ ਪਹਿਲੇ ਸੂਏ। ਇਹ ਲੱਤਾਂ ਜਿਹੜੀਆਂ ਬਹੁਤ ਜ਼ਿਆਦਾ ਮਾਰਦੀ ਹੈ, ਧਾਰ ਹੈ ਜਿਹੜੀ ਮਤਲਬ 20 ਕੁ ਦਿਨ ਤਾਂ ਇਹ ਠੀਕ ਰਹੀ ਹੈ, ਧਾਰ ਨਹੀਂ ਕੱਢਣ ਦਿੰਦੀ ਹੈਗੀ। 20 ਕੁ ਦਿਨ ਠੀਕ ਰਹੀ ਹੈ ਜੀ, ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਲੱਤਾਂ ਮਾਰਨ ਲੱਗ ਗਈ ਸੀ। ਇੱਕ ਦੋ ਵਾਰ ਤਾਂ ਮਤਲਬ ਬਚ ਗਿਆ ਕੰਮ। ਲੱਤ ਹੈ ਜਿਹੜੀ ਬਹੁਤ ਭੈੜੀ ਮਾਰੀ ਸੀ ਇਹਨੇ, ਬਚਤ ਰਹਿ ਗਈ, ਕਿਸੇ ਦਾ ਕੁਛ ਤੋੜ ਨਾ ਦਿੱਤਾ। ਜਿਸ ਕਰਕੇ ਹੁਣ ਆਪਾਂ ਇਹਦੇ ਕਈ ਭੈਣ ਭਰਾ ਕਹਿਣਗੇ ਜੀ ਤੁਸੀਂ ਰੱਸੀ ਪਾਈ ਹੋਈ ਹੈ, ਤੁਸੀਂ ਐਵੇਂ ਬੰਨੀ ਹੋਈ ਹੈ। ਦੇਖੋ ਜੀ, ਇਹ ਸਿਰਫ ਲੱਤ ਦਾ ਬਚਾਅ ਕਰਨ ਵਾਸਤੇ ਹੀ ਬੰਨੀ ਹੋਈ ਹੈ ਰੱਸੀ। ਆਪਾਂ ਇਹਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਦਿੰਦੇ ਹੈਗੇ, ਸਿਰਫ ਇੱਕ ਮਤਲਬ ਇਹਨੂੰ ਡਰ ਰਹਿੰਦਾ। ਇੱਕ ਇਹਦੇ ਨਿਆਣਾ ਪਾਇਆ ਹੋਇਆ ਉੱਪਰ, ਜਿਹੜੀ ਛੋਟੀ ਰੱਸੀ ਪਾਈ ਹੋਈ ਹੈ ਲੱਤਾਂ ਦੇ ਵਿਚਾਲੇ, ਉਹ ਨਿਆਣਾ ਪਾਇਆ ਹੋਇਆ ਜੀ, ਉਹਨੂੰ ਨਿਆਣਾ ਬੋਲਦੇ ਨੇ। ਜਿਹੜੀ ਰੱਸੀ ਪਾਈ ਹੋਈ ਹੈ, ਸਾਡੇ ਵੱਲ ਤਾਂ ਨਿਆਣਾ ਬੋਲਦੇ ਨੇ ਜੀ। ਅਤੇ ਜਿਹੜੀ ਇੱਕ ਲੱਤ ਦੇ ਵਿੱਚ ਨੀਚੇ ਰੱਸੀ ਪਾਈ ਹੋਈ ਹੈ, ਉਹ ਆਪਾਂ ਥਾਮਲੇ ਨਾਲ ਬੰਨੀ ਹੋਈ ਹੈ ਕਿ ਤਾਂ ਕਿ ਇਹ ਲੱਤ ਹੈ ਜਿਹੜੀ ਇਹੀ ਜ਼ਿਆਦਾ ਮਾਰਦੀ ਹੈ। ਅਤੇ ਇਹ ਲੱਤ ਇਹਦੀ ਆਪਾਂ ਪਿੱਛੇ ਕਰਕੇ ਬੰਨ੍ਹ ਦਿੰਦੇ ਹਾਂ ਥਾਮਲੇ ਨਾਲ, ਦੂਜੀ ਲੱਤ ਹੈ ਜੀ ਫਿਰ ਇਹ ਚੱਕਦੀ ਨਹੀਂ ਹੈਗੀ ਇਸ ਤਰੀਕੇ ਨਾਲ। ਜੇ ਕਿਸੇ ਹੋਰ ਭੈਣ ਭਰਾ ਦੀ ਗਾਂ ਜਾਂ ਮੱਝ ਇੱਦਾਂ ਹੈਰਾਨ ਕਰਦੀ ਹੈ ਤਾਂ ਤੁਸੀਂ ਇਹ ਤਰੀਕਾ ਵਰਤ ਕੇ ਦੇਖਿਓ, ਬਿਲਕੁਲ ਸਹੀ ਢੰਗ ਨਾਲ ਖੜ੍ਹਦੇ ਨੇ ਜੀ ਡੰਗਰ, ਡਰਦੇ ਫਿਰ। ਦੂਜੀ ਲੱਤ ਹੈ ਜਿਹੜੀ ਨਹੀਂ ਚੱਕਦੇ ਹੈਗੇ, ਬਿਲਕੁਲ ਨਹੀਂ ਟੱਪਦੀ ਹੈਗੀ। ਹੁਣ ਮਾੜਾ ਮੋਟਾ ਟੱਪਦੀ ਹੈ ਜੀ, ਇੰਨਾ ਜ਼ਿਆਦਾ ਨਹੀਂ ਟੱਪਦੀ ਹੈਗੀ। ਅਤੇ ਹੁਣ ਧਾਰ ਹੈ ਜਿਹੜੀ ਆਪਾਂ ਇਹਦੀ ਆਰਾਮ ਨਾਲ ਕੱਢ ਲੈਂਦੇ ਹਾਂ। 15-20 ਦਿਨ ਤਾਂ ਬਿਲਕੁਲ ਠੀਕ ਰਹੀ ਹੈ ਜੀ, ਇਹਨੇ ਜਮਾਂ ਹੀ ਲੱਤ ਨਹੀਂ ਚੱਕੀ ਹੈਗੀ। ਪਹਿਲਾਂ ਪਹਿਲਾਂ ਤਾਂ ਕਰਿਆ ਸੀਗਾ ਇੱਕ ਦੋ ਦਿਨ, ਅਤੇ ਉਸ ਤੋਂ ਬਾਅਦ ਇਹਨੇ ਬਿਲਕੁਲ ਨਹੀਂ ਕੀਤਾ ਹੈਗਾ, ਮਤਲਬ ਲੱਤਾਂ ਵਗੈਰਾ ਜਿਹੜੀਆਂ ਨਹੀਂ ਮਾਰੀਆਂ ਹੈਗੀਆਂ। ਇਹ ਪਹਿਲੇ ਸੂਏ ਵੈੜੀ ਹੈ ਜੀ ਆਪਣੀ। ਅਤੇ ਅੱਗੇ ਆਪਾਂ ਟੋਕਰੇ 'ਚ ਪਾ ਕੇ ਗਿੱਲਾ ਦਾਣਾ ਜਿਹੜਾ ਭਿਉਂ ਕੇ ਆਪਾਂ ਇਹਨੂੰ ਇਹਦੀ ਖੁਰਾਕ ਆਪਾਂ ਚਾਰਦੇ ਹਾਂ, ਉਹ ਆਪਾਂ ਭਿਉਂ ਕੇ ਅੱਗੇ ਪਾ ਦਿੰਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਇਹ ਰੱਸੀ, ਪਹਿਲਾਂ ਰੱਸੀ ਪਾਉਂਦੇ ਹਾਂ, ਰੱਸੀ ਪਾ ਕੇ ਦਾਣਾ ਪਾ ਕੇ ਫਿਰ ਆਪਾਂ ਇਹਨੂੰ ਚੋਂਦੇ ਹਾਂ। ਧਾਰ ਕੱਢ ਕੇ ਰੱਸੀ ਹੈ ਜਿਹੜੀ ਆਪਾਂ ਖੋਲ੍ਹ ਦਾਂਗੇ। ਅਤੇ ਪੂੰਛ ਇਹਦੀ ਇਸ ਕਰਕੇ ਬੰਨੀ ਹੋਈ ਹੈ ਜੀ, ਇਹ ਬਹੁਤ ਜ਼ਿਆਦਾ ਮੂੰਹ 'ਤੇ ਮਾਰਦੀ ਹੈ, ਫਿਰ ਕਈ ਵਾਰੀ ਮੇਰੇ ਅੱਖ ਦੇ ਵਿੱਚ ਵਾਲ ਲੱਗਦੇ ਨੇ ਪੂੰਛ ਦੇ, ਅਤੇ ਅੱਖ ਦੇ ਵਿੱਚ ਦਰਦ ਜਿਹੜਾ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ। ਲਓ ਜੀ, ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਓ ਜੀ, ਤੁਸੀਂ ਕਰੋ ਵਲੌਗ ਇੰਜੋਏ।
ਸਭਨਾ ਰਚੀ ਕਲਮ ਕਾਲ ਕਲਵਾ ਪ੍ਰਾਨ ਤੋਰ ਭੈ
ਨਾ ਬਈ ਨਾ, ਲੱਤਾਂ ਨਹੀਂ ਮਾਰਨੀਆਂ। ਦਾਣਾ ਖਾ ਲੈ ਚੁੱਪ ਕਰਕੇ ਸਿਆਣੀ ਬਣ ਕੇ।
ਬੰਨ੍ਹੀ ਹੋਈ ਆ ਲੱਤ, ਨਹੀਂ ਦੰਦ ਕਿਹੜਾ ਅਗਲੇ ਦੇ ਨਾ ਕੱਢ ਕੇ ਰੱਖ ਦੇਵੇ ਇਹ। ਰੋਟੀ ਖਾਣ ਜੋਗਾ ਛੱਡਦੀ ਨਹੀਂ ਅਗਲੇ ਨੂੰ, ਮਿੰਟ 'ਚ ਕਰਦੇ ਬੋੜਾ।
ਜੋਤ ਪਾਤ ਨਾਮ ਸੁਣੈ। ਸੰਤੋਖ ਸੁਣੈ ਸਿਮਰ ਹਰ ਕੈ ਕਾ ਕਰਤਾ ਹੁਕਮ ਨਾਮ ਸੁਣੈ। ਹਰ ਕਾ ਨਾਮ ਸੁਣੈ। ਹਰ ਕੇ ਸ਼ਬਦ ਸੁਣਾਵ ਸੁਣੈ। ਕਰਤਾ ਹਰ ਸੁਣੈ। ਜੋਤ ਪਾਤ ਨਾਮ ਸੁਣੈ। ਸਦਾ ਨਾਮ
ਨਾ ਖੜ ਨਹੀਂ ਹੁੰਦਾ, ਖੜ ਜਾ ਫਿਰ।
ਨਿਰੰਤਰ ਕਾਲ ਆਦਿ ਸੁਖ ਹੋਆ ਕੈ ਨਾਨਕ ਭਗਤਾਂ ਕਾ ਵਾਹਿਗੁਰੂ ਕਰ ਵਾਹਿਗੁਰੂ ਆਏ। ਜੇ ਕੋਈ ਕਹੈ ਜਾਏ ਸੋ ਕਰਨਾ ਕਤਿਹਾਰ ਨਿਰੰਕਾਰ ਕਰਮ ਵਿਚਾਰ ਨਾਨਕ ਨਾਮ ਸੁਣੈ ਸੁਣੈ ਕਰਮ ਕਾਲ ਸੁਣੈ ਜੋ ਪਾਪ ਜਾਏ ਨਾਨਕ ਸੁਣੈ ਰਾਮ ਰਤਨ ਜਾਏ ਜਾਏ ਧਰਮ ਜੇ ਕੋ ਆਪਣਾ ਨਾਮ ਜੇ ਕਰਤਾਰ
ਖਾ ਲਾ, ਖਾ ਲਾ।
ਜੇਕਰ ਮਨੁੱਖਾਂ ਵਿੱਚ ਝੂਠਾ ਨਾ ਹੋਵੇ, ਇਹ ਕੰਮ ਪੂਰਨ ਨਾ ਹੋਵੇ, ਤਾਂ ਕੰਮ ਧਾਰ ਹੋਵੇ। ਛੇਤੀ ਨਾਲ ਆਪਣੀਆਂ ਕੀਤਾ ਤੇ ਕਾਲ ਤੋਂ ਘਬਰਾਓ।
ਜਿਹੜੀ ਆਹ ਬਰਸੀਨ ਨੂੰ ਤੁਸੀਂ ਰੋਜ਼ ਰਮਾ ਦਿੰਦੇ ਆ, ਗਲੂਗਾ ਨਹੀਂ ਇੱਥੋਂ ਨੂੰ? ਤੇ ਜੜਾਂ ਗਲ ਜਾਣੀਆਂ, ਇੰਨਾ ਪਾਣੀ ਦੇਈ ਜਾਂਦੇ ਇਹਨੂੰ। ਜਿਹੜੀ ਆਹ ਪੱਤੀ ਹੈ।
ਬਸ ਰਾਤ ਨੂੰ ਉਹ ਕਰਦੀ ਤੇ ਉੱਤੇ ਪਾਣੀ ਖੜਦਾ ਨਹੀਂ।
ਹੈਂ?
ਉੱਤੇ ਨਹੀਂ ਖੜਦਾ।
ਤੂੰ ਮੇਰੇ ਕਾਹਤੇ ਪੁੱਛਾਂ ਮਾਰੀ ਜਾਂਦਾ? ਜਾਨੀ ਆ ਜਾਨਾ, ਪਤਾ ਨਹੀਂ ਜਾਨੀ ਆ।
ਜਾਨੀ ਆ, ਜਾਨਾ ਨਹੀਂ ਹੈਗਾ। ਜਾਨਾ ਤਾਂ ਉਹ ਖੜਾ ਤੇਰਾ ਦੋਸਤ, ਜਿਹੜਾ ਤੇਰਾ ਨਾਂ ਤੈਨੂੰ ਨਾਂ ਦੱਸਦਾ ਸੀ ਆਪਦਾ। ਡੈਡੀ, ਦੁੱਧ ਘਟ ਗਈ ਪਹਿਲਾਂ ਨਾਲੋਂ।
ਗਰਮੀ ਆ।
ਹਟ ਜਾ, ਲੱਤਾਂ ਨਹੀਂ ਮਾਰਦੇ ਹੁੰਦੇ। ਇੱਦਾਂ ਕਰਨੀਆਂ ਜ਼ਰੂਰੀ ਨੇ? ਚੁੱਪਚਾਪ ਖਾ ਲਾ ਦਾਣਾ।
ਮੱਖ ਕਰਨਾ ਹੀ ਬਹੁਤ ਆ।
ਉੱਧਰਲੇ ਪਾਸੇ ਰਹਿ ਗਿਆ, ਰੱਸੀਆਂ ਫਸ ਰਹੀਆਂ ਨੇ ਹੁਣ ਮੈਂ ਉੱਧਰਲੇ ਪਾਸੇ ਬਣਾ ਦੂੰ।